Jindabad ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਤੇ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਹਲਕੀਆਂ ਫੁਲਕੀਆਂ ਹੀ ਕਰਨੀਆਂ। ਜਦੋਂ ਤੁਹਾਨੂੰ ਵੀ ਪਤਾ ਆ ਸਨੋ ਆ ਗਈ ਆ, ਠੰਡਾ ਮੌਸਮ ਆ ਗਿਆ ਆ, ਇਸ ਮੌਸਮ ਦੇ ਇਸ ਵੈਦਰ ਦੇ ਵਿੱਚ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਆ। ਤੇ ਮੇਰੇ ਨਾਲ ਆਵਾਜ਼ ਦੇ ਜ਼ਰੀਏ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਾਈ ਡਾਕਟਰ ਦਵਿੰਦਰ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ। ਆਜੋ ਡਾਕਟਰ ਸਾਹਿਬ ਦਾ welcome ਕਰੀਏ, ਉਹਨਾਂ ਨਾਲ ਕਰਦੇ ਹਾਂ ਹਲਕੀ ਫੁਲਕੀ ਗੱਲਬਾਤ। ਡਾਕਟਰ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਸਵਾਗਤ ਹੈ ਜੀ।
ਹਾਂਜੀ ਮੇਜਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਤੁਹਾਡੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਨੇ ਤੇ ਜਿਹੜੇ ਤੁਹਾਡੇ ਪ੍ਰੋਗਰਾਮ ਨੂੰ ਸੁਣ ਰਹੇ ਨੇ, ਇਹ ਪ੍ਰੋਗਰਾਮ ਦੇਖ ਰਹੇ ਨੇ, ਆਵਾਜ਼ ਨੂੰ ਸਾਡੇ ਨਾਲ ਰੂਬਰੂ ਹੋ ਰਹੇ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰੋ ਜੀ।
ਹੂੰ ਡਾਕਟਰ ਸਾਹਿਬ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ। ਤੇ ਡਾਕਟਰ ਸਾਹਿਬ, ਜਿੱਦਾਂ ਮੈਂ ਸ਼ੁਰੂਆਤ 'ਚ ਗੱਲ ਕਰ ਦਿੱਤੀ ਆ, ਸਨੋ ਆ ਗਈ ਆ, ਠੰਡ ਦਾ ਮੌਸਮ ਆ ਗਿਆ ਆ, ਇਹ ਜਿਹੜਾ ਵੈਦਰ ਆ, ਇਸ ਵੈਦਰ ਦੇ ਵਿੱਚ ਖਾਸ ਕਰਕੇ ਦੇਖੋ ਤੁਹਾਨੂੰ ਵੀ ਪਤਾ ਆ ਆਪਣਾ ਤਾਂ ਕੰਮ ਅਵੇਅਰਨੈਸ ਦਾ ਆ, ਅਸੀਂ ਅਵੇਅਰ ਆਪਣਾ ਕੰਮ ਅਸੀਂ ਕਰ ਰਹੇ ਹਾਂ, ਬਾਕੀ ਅੰਡਰਸਟੈਂਡ ਕਰਨਾ ਸਾਡੀ ਗੱਲ ਕਿਸੇ ਨੇ ਲੜ ਬੰਨਣੀ ਆ ਉਹ ਅਗਲੇ ਤੇ ਬਣ ਜਾਂਦਾ, ਨਿਰਭਰ ਕਰਦਾ ਹੈ, ਪਰ ਆਪਾਂ ਆਪਣਾ ਹੋਕਾ ਦੇ ਰਹੇ ਹਾਂ। ਪਰ ਆਪਾਂ ਗੱਲਬਾਤ ਕਰਨੀ ਆ ਵੀ ਇਹ ਜਿਹੜਾ ਵੈਦਰ ਆ, ਇਸ ਵੈਦਰ ਦੇ ਵਿੱਚ ਠੰਡ ਦਾ ਵੈਦਰ ਆ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਸਾਨੂੰ ਖਾਸ ਖਿਆਲ ਰੱਖਣਾ ਪੈਣਾ?
ਪਹਿਲਾਂ ਤਾਂ ਮੇਜਰ ਸਿੰਘ ਜੀ, ਮੈਂ ਪਰਮਾਤਮਾ ਦਾ ਬੜਾ ਸ਼ੁਕਰਗੁਜ਼ਾਰ ਹਾਂ, ਬੜੇ ਟਾਈਮ ਨਾਲ ਬੜੇ ਮੌਕੇ ਨਾਲ ਇਹ ਜਿਹੜੀ ਬਰਫ਼ ਆ ਜਾਂ ਸਨੋ ਆ, ਇਹ ਇਹਦਾ ਭਰਮਾਰ ਆਪਣੇ ਇੱਥੇ ਬਰੈਂਪਟਨ ਵਿੱਚ ਹੋਇਆ, ਆਪਣੇ ਏਰੀਏ ਵਿੱਚ ਹੋਇਆ, ਹੋਰ ਵੀ ਕਈ ਜਗ੍ਹਾ ਵਿੱਚ ਹੋਇਆ ਹੈਗਾ। ਇਹ ਇਹਨੂੰ ਇਕੱਲੇ ਇਹ ਨਹੀਂ ਸੋਚਣਾ ਚਾਹੀਦਾ ਵੀ ਸਨੋ ਹੋ ਗਈ, ਬਰਫ਼ਬਾਰੀ ਹੋ ਗਈ, ਇਹ ਦੇਖਣਾ ਚਾਹੀਦਾ ਕਿ ਇਹਦੇ ਨਾਲ ਕੀ ਕੀ ਫਾਇਦੇ ਹੋਏ ਆ। ਇੱਕ ਤਾਂ ਆਪਾਂ ਪੂਰੇ ਅੱਠ ਨੌ ਮਹੀਨੇ ਦੀ ਗਰਮੀ ਜਿਹੜੀ ਆਪਣੇ ਤੇ ਹੁੰਦੀ ਆ, ਉਹ ਤੋਂ ਥੋੜ੍ਹਾ ਛੁਟਕਾਰਾ ਆਪਾਂ ਨੂੰ ਹੋ ਜਾਂਦਾ।
ਹੂੰ
ਠੀਕ ਹੈ, ਇਹਨਾਂ ਦੇਸ਼ਾਂ ਵਿੱਚ ਪਸੀਨਾ ਨਹੀਂ ਆਉਂਦਾ, ਪਰ ਫਿਰ ਵੀ ਜਿੱਥੇ ਜਿਹੜਾ ਦੇਸ਼ਾਂ 'ਚ ਅਸੀਂ ਆਏ ਹੋਏ ਆ, ਇਹ ਸਾਡੇ ਥੋੜ੍ਹਾ ਮਨ 'ਚ ਹੁੰਦਾ ਯਾਰ ਕਿ ਥੋੜ੍ਹੀ ਜਿਹੜੀ ਨਾ ਇਹ ਠੰਡ ਜ਼ਰੂਰ ਹੋਣੀ ਚਾਹੀਦੀ। ਅੱਜ ਵੀ ਉੱਥੇ ਕਹਿੰਦੇ ਆਪਣੇ ਇੰਡੀਆ ਵਿੱਚ ਜਾਂ ਏਸ਼ੀਅਨ ਕੰਟਰੀਜ਼ ਦੇ ਵਿੱਚ ਜਿਹੜੇ ਅੰਡਰ ਡਿਵੈਲਪ ਕੰਟਰੀਜ਼ ਹੈਗੀਆਂ ਵੀ ਜਿਹੜੀ ਠੰਡ ਆ ਨਾ ਉਹ ਗਰਮੀ ਨਾਲੋਂ ਜ਼ਿਆਦਾ ਚੰਗੀ ਆ, ਹੁੰਦੀ ਭਾਵੇਂ ਥੋੜ੍ਹੀ ਆ ਇਹ। ਈਵਨ ਆਸਟ੍ਰੇਲੀਆ ਵਿੱਚ, ਨਿਊਜ਼ੀਲੈਂਡ ਵਿੱਚ, ਇੰਗਲੈਂਡ, ਸਾਰਿਆਂ ਵਿੱਚ ਇਹ ਜਿਹੜੀ ਬਰਫ਼ਬਾਰੀ ਹੈ ਇਹਦਾ ਬਹੁਤ ਸਵਾਗਤ ਕੀਤਾ ਜਾਂਦਾ। ਤੇ ਸਾਨੂੰ ਇੱਕ ਗੱਲ ਦੀ ਹੋਰ ਬੜੀ ਖੁਸ਼ੀ ਆ ਕਿ ਇਹ ਜਿਹੜੀ ਐਤਕੀ ਸਨੋ ਪਈ ਆ, ਇਹ ਬਿਲਕੁਲ ਐਨ ਉਹ ਕਹਿੰਦੇ ਵੀ ਸਿਰੇ ਤੇ ਆ ਕੇ ਇਹ ਸਾਡੇ ਕ੍ਰਿਸਮਸ ਡੇ ਤੋਂ ਇੱਕ ਦਿਨ ਪਹਿਲਾਂ ਜਾਂ ਕ੍ਰਿਸਮਸ ਡੇ ਅੱਜ ਹੈਗਾ, ਉਹ ਉਹ ਥੋੜ੍ਹੀ ਥੋੜ੍ਹੀ ਪੈ ਰਹੀ ਹੈਗੀ ਆ। ਇਹ ਬੜਾ ਚੰਗਾ ਲੱਗਦਾ ਹੈਗਾ। ਜਿਹੜੇ ਇਹਨਾਂ ਦੇਸ਼ਾਂ ਦੇ ਵਾਸੀ ਹੈਗੇ ਆ, ਮੂਲ ਵਾਸੀ ਹੈਗੇ ਆ, ਜਿਹੜੇ ਥੋੜ੍ਹੇ ਜਿਹੇ ਜਿਹਨੂੰ ਵਾਈਟ ਕਲਰ ਕਹਿੰਦੇ ਆ ਅਸੀਂ, ਉਹਨਾਂ ਦਾ ਤਿਉਹਾਰ ਹੈਗਾ ਇਹ। ਉਹ ਉਹ ਕਹਿੰਦੇ ਹੁੰਦੇ ਵੀ ਜਿਹੜੀ ਚਿੱਟੀ ਸਨੋ ਆ, ਉਹ ਉਹਨਾਂ ਵਾਸਤੇ ਬੜੀ ਲੱਕੀ ਹੈਗੀ ਆ। ਜਿਵੇਂ ਆਪਾਂ ਜੇ ਦੇਖੀਏ ਭਾਰਤ ਵਿੱਚ ਇਹ ਜੇ ਆਪਣੇ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਨ ਹੋਵੇ ਜਾਂ ਲੋਹੜੀ ਹੋਵੇ, ਉਹਨਾਂ ਦਿਨਾਂ ਵਿੱਚ ਵੀ ਉੱਥੇ ਬਾਰਿਸ਼ ਜ਼ਰੂਰ ਹੁੰਦੀ ਹੈ ਤੇ ਅਸੀਂ ਕਹਿੰਦੇ ਲੈ ਵੀ ਪਰਮਾਤਮਾ ਵੀ ਖੁਸ਼ ਹੋ ਗਿਆ, ਇੰਦਰ ਦੇਵਤਾ ਵੀ ਖੁਸ਼ ਹੋ ਗਿਆ, ਅੱਜ ਉਹਨੇ ਮੀਂਹ ਵਰਸਾਇਆ ਹੈਗਾ।
ਹੂੰ ਹਾਂਜੀ। ਹੂੰ ਹੂੰ
ਦੂਜੀ ਗੱਲ ਇਹ ਸਨੋ ਪੈਣ ਨਾਲ ਕੀ ਹੈ, ਇਹ ਬਿਲਕੁਲ ਜਿਹੜੀ ਨਾ ਅਸ਼ੁੱਧੀ ਹੋ ਜਾਂਦੀ ਹੈ ਜਿਹੜੀ ਹਵਾ ਦੇ ਵਿੱਚ।
ਹੂੰ
ਹਾਲਾਂਕਿ ਇਹਨਾਂ ਦੇਸ਼ਾਂ ਵਿੱਚ ਹਵਾ ਜਿਹੜੀ ਬਹੁਤੀ ਪੋਲਿਊਟਡ ਨਹੀਂ ਹੈਗੀ, ਪਰ ਫਿਰ ਵੀ ਦੇਖੋ ਥੋੜਾ ਬਹੁਤਾ ਤਾਂ ਇਹ ਕੋਈ ਨਾ ਕੋਈ ਹਵਾ ਵਿੱਚ ਕਣ ਆ ਹੀ ਜਾਂਦਾ ਨਾ।
ਹਾਂਜੀ।
ਇਹ ਸਨੋ ਪੈਣ ਨਾਲ ਬਿਲਕੁਲ ਸਾਫ਼ ਹੋ ਜਾਂਦਾ ਬਿਲਕੁਲ, ਤੇ ਤੁਹਾਡੇ ਅੰਦਰ ਜੋ ਠੰਡੀ ਅੰਦਰ ਜਾਂਦੀ ਹਵਾ ਜਾਂਦੀ ਹੈ, ਜਾਂ ਜਿਹੜਾ ਤੁਸੀਂ ਸਾਹ ਲੈਂਦੇ ਆ, ਬਹੁਤ ਬਿਮਾਰੀਆਂ ਨੂੰ ਸਪਰੈਸ ਕਰ ਦਿੰਦੀ ਆ, ਉਹ ਡਾਊਨ ਕਰ ਦਿੰਦੀ ਆ।
ਹੂੰ
ਉਹ ਇਹਨਾਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਉਹ ਫੈਲਣ ਤੋਂ ਹਟ ਜਾਂਦੀਆਂ, ਕਿਉਂਕਿ ਠੰਡ ਨਾਲ ਉਹ ਥੋੜ੍ਹੀ ਕਮਜ਼ੋਰ ਹੋ ਜਾਂਦੇ ਜਿਹੜੇ ਉਹਦੇ ਕੀਟਾਣੂ ਜਾਂ ਬੈਕਟੀਰੀਆ ਹੁੰਦੇ ਆ। ਸੋ ਇਹ ਇਹ ਸਨੋ ਦੇ ਬਹੁਤ ਫਾਇਦੇ ਹੈਗੇ ਆ। ਤੇ ਦੂਸਰੀ ਗੱਲ ਆ ਕਿ ਬੱਚੇ ਜਿਹੜੇ ਇਸ ਇਸ ਨੂੰ ਬਹੁਤ ਇੰਜੋਏ ਕਰਦੇ ਆ। ਜੇ ਵੱਡੇ ਅਸੀਂ ਕਈ ਵਾਰੀ ਸੋਚਦੇ ਆ ਵੀ ਯਾਰ ਸਨੋ 'ਚ ਨਹੀਂ ਜਾਣਾ ਅਸੀਂ, ਕਿਉਂਕਿ ਸਾਨੂੰ ਵੀ ਕਿਹਾ ਗਿਆ ਹੋਇਆ ਵੀ ਬਾਹਰ ਬਰਫ਼ ਨਹੀਂ ਜਾਣਾ, ਠੰਡ ਲੱਗ ਜੂਗੀ। ਇੱਥੇ ਤਾਂ ਸਕੂਲਾਂ ਵਿੱਚ ਬੱਚਿਆਂ ਨੂੰ ਮੈਂ ਦੇਖਦਾ ਕਈ ਵਾਰੀ ਸਕੂਲਾਂ 'ਚ ਜਾਂਦੇ ਆ, ਉਹ ਬੱਚਿਆਂ ਨੂੰ ਬਾਹਰ ਲੈ ਕੇ ਜਾਂਦੇ ਤੇ ਸਨੋ ਨਾਲ ਬੱਚੇ ਖੇਡਦੇ ਹੁੰਦੇ ਆ।
ਹਾਂਜੀ।
ਇਸ ਕਰਕੇ ਸਨੋ ਦੇ ਫਾਇਦੇ ਬੜੇ ਆ ਤੇ ਬੜੇ ਟਾਈਮ ਸਿਰ ਹੋਈ ਹੈਗੀ ਆ। ਪਰ ਇੱਕੋ ਗੱਲ ਆ ਵੀ ਸਨੋ ਨਾਲ ਥੋੜ੍ਹੀ ਜਿਹੀ ਜਿਹੜੀ ਠੰਡ ਆ ਉਹ ਅੱਗੇ ਨਾਲੋਂ ਵੱਧ ਜਾਂਦੀ ਆ, ਪਰ ਇਹ ਠੰਡ ਵਧੀ ਜਿਹੜੀ ਏਡੀ ਨੁਕਸਾਨਦਾਇਕ ਨਹੀਂ ਹੁੰਦੀ।
ਹੂੰ
ਇਹ ਜਿਹੜੀ ਸਨੋ ਤੋਂ ਬਿਨਾਂ ਵਾਲੀ ਜਾਂ ਬਾਰਿਸ਼ ਤੋਂ ਬਿਨਾਂ ਵਾਲੀ ਠੰਡ ਹੁੰਦੀ ਆ, ਉਹ ਜ਼ਿਆਦਾ ਖਤਰਨਾਕ ਹੁੰਦੀ ਆ।
ਡਾਕਟਰ ਸਾਹਿਬ, ਨਾਲ ਨਾਲ ਸਾਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਵਿੰਦਰ ਜੀ ਦਾ ਮੈਸੇਜ ਆ ਰਿਹਾ, ਕੁਲਵਿੰਦਰ ਬਾਈ ਹੁਣਾਂ ਦਾ ਵੀ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਨਾਲ ਸਾਨੂੰ ਸਰਵਿਸ ਹੁਣੀ ਵੀ ਦੇਖ ਰਹੇ ਆ, ਉਹਨਾਂ ਦਾ ਵੀ welcome ਆ। ਤੇ ਕੁਲਵਿੰਦਰ ਹੋਣਾ ਨੇ ਮੈਨੂੰ ਇੱਕ ਮੈਸੇਜ ਕੀਤਾ, ਕਹਿੰਦੇ ਡਾਕਟਰ ਸਾਹਿਬ ਨੂੰ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ ਤੁਹਾਨੂੰ ਸਤਿ ਸ਼੍ਰੀ ਅਕਾਲ ਕਹਿ ਰਿਹਾ। ਕਹਿੰਦੇ ਤੁਸੀਂ, ਹਾਂ ਤੁਸੀਂ ਗੱਲ ਕਰ ਰਹੇ ਆ ਜਿਹੜੀ ਗੱਲ ਉਹ ਕਹਿੰਦੇ ਕਰ ਰਹੇ ਆ ਵੀ ਤੁਸੀਂ ਸਨੋ ਦੀ ਹੋਇਆ ਤਾਂ ਚੰਗੀ, ਪਰ ਜਦੋਂ ਕਹਿੰਦੇ ਸਨੋ ਡਰਾਈਵ ਤੇ ਉਠਾਉਣੀ ਪੈਂਦੀ ਹੈ ਤੇ ਬੜੀਆਂ ਕਹਿੰਦੇ ਚੀਕਾਂ ਨਿਕਲਦੀਆਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਕਈ ਵਾਰੀ ਆਪਾਂ ਗੱਲ ਕਰਦੇ ਹੁੰਦੇ ਇਕੱਠੇ ਜਾਂ ਕਈ ਮੈਂ ਸ਼ੋਅ 'ਚ ਗੱਲ ਕਰਦਾ, ਦੇਖੋ ਜਿੱਥੇ ਆਪਾਂ ਖੁਸ਼ੀ ਲੈਣੀ ਹੈ ਨਾ, ਉਹ ਥੋੜੀ ਬਹੁਤੀ ਉਹਦੇ 'ਚ ਨਾ ਸਾਨੂੰ ਕੋਈ ਨਾ ਕੋਈ ਤਰੇੜ ਜਾਂ ਥੋੜੀ ਬਹੁਤੀ ਜਿਹੜੀ ਨਾ ਉਹ ਇਹ ਮੁਸੀਬਤ ਵਰਤ ਨਹੀਂ ਮੈਂ ਕਹਿ ਸਕਦਾ ਵੀ ਥੋੜਾ ਜਿਹਾ ਆਪਣਾ ਔਖਾ ਵੀ ਹੋਣਾ ਪੈਂਦਾ ਹੈਗਾ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹੂੰ
ਉਹ ਕਈ ਐਸੇ ਫਰੂਟ ਹੁੰਦੇ ਕਈ ਵਾਰੀ ਆਪਾਂ ਉਹਨੂੰ ਛਿੱਲ ਕੇ ਖਾਂਦੇ ਹਾਂ, ਇਹਦੇ ਬਦਾਮ ਜਿਹੜਾ ਉਹਨੂੰ ਤੋੜ ਕੇ ਖਾਂਦੇ ਹਾਂ ਅਸੀਂ, ਅਖਰੋਟ ਤੋੜ ਕੇ ਖਾਂਦੇ ਹਾਂ।
ਬਿਲਕੁਲ। ਹੂੰ
ਇਹਦੀ ਦੇਖੋ ਇਹ ਜਿਹੜੀ ਚੀਜ਼ਾਂ ਹੁੰਦੀਆਂ ਨਾ, ਇਹਦੇ 'ਚ ਥੋੜੀ ਜਿਹੀ ਕਈ ਕਈ ਵਾਰੀ ਮੁਸ਼ਕਲ ਬੜੀ ਹੁੰਦੀ, ਪਰ ਇਹ ਵੀ ਇਸ ਨੂੰ ਜਿਹੜੀ ਤੁਸੀਂ ਡਰਾਈਵਿੰਗ ਚੱਕਣੀ ਕਿੰਨੀ ਕੁ ਵਾਰੀ ਚੱਕਣੀ।
ਹੂੰ
ਜਿਹੜਾ ਹੁਣ ਤੱਕ ਜੇ ਆਪਾਂ ਦੇਖਿਆ ਜਾਏ ਤੇ ਪਿਛਲੇ ਜਦੋਂ ਤੋਂ ਅਕਤੂਬਰ ਤੋਂ ਲੈ ਕੇ ਹੁਣ ਤੱਕ ਸ਼ਾਇਦ ਇੱਕ ਜਾਂ ਦੋ ਵਾਰੀ, ਦੋ ਵਾਰੀ ਤੋਂ ਵੱਧ ਨਹੀਂ ਆਪਣੇ ਚੱਕਣੀ ਪਈ, ਇੰਨੀ ਕੀ ਹੋਰ ਚੱਕਣੀ ਪੈਣੀ।
ਬਿਲਕੁਲ। ਬਿਲਕੁਲ। ਹੂੰ
ਜੇ ਸਾਰੇ ਸਾਲ 'ਚ ਆਪਾਂ ਚਾਰ ਵਾਰੀ ਚੱਕ ਵੀ ਲਈ, ਪਰ ਜਿਹੜਾ ਨਜ਼ਾਰਾ ਹੈਗਾ ਜਿਹੜਾ ਉਹ ਡਰਾਈਵੇ ਤੇ ਸਨੋ ਦੇਖ ਕੇ ਮਜ਼ਾ ਆਉਂਦਾ ਤੇ ਠੀਕ ਹੈ ਨਾ।
ਹੂੰ ਹੂੰ
ਉਹਦੇ ਬਾਅਦ ਜੋ ਸੜਕਾਂ ਬਿਲਕੁਲ ਬਾਹਰ ਸਾਫ਼ ਹੋ ਜਾਂਦੀਆਂ, ਤੁਹਾਡੇ ਘਰ ਡਰਾਈਵੇ ਥੋੜਾ ਜਿਹਾ ਭਾਵੇਂ ਸਨੋ ਹੁੰਦੀ, ਬਾਹਰ ਬਿਲਕੁਲ ਸਾਫ਼ ਸੁਥਰਾ ਹੁੰਦਾ, ਉਹ ਕਿੰਨਾ ਨਜ਼ਾਰਾ ਆਉਂਦਾ।
ਹੂੰ
ਫਿਰ ਕਈ ਵਾਰੀ ਸਨੋ ਜ਼ਿਆਦਾ ਵੀ ਪੈ ਜਾਂਦੀ, ਜਿੱਦਾਂ ਹੁਣ ਕੱਲ੍ਹ ਜਾਂ ਪਰਸੋਂ ਦਸ ਸੈਂਟੀਮੀਟਰ ਦੇ ਕਰੀਬ ਸਨੋ ਪਈ ਆ, ਆਸੇ ਪਾਸੇ ਸਨੋ ਪਈ ਚਿੱਟੀ ਚਿੱਟੀ ਵਾਈਟ ਵਾਈਟ, ਬਹੁਤ ਚੰਗੀ ਲੱਗਦੀ ਆ ਅੱਖਾਂ ਨੂੰ ਵੀ।
ਹੂੰ ਬਿਲਕੁਲ ਬਿਲਕੁਲ ਜੀ।
ਦੇਖਿਆ ਹੋਣਾ ਤੁਸੀਂ ਕਿ ਜਿਹੜੀਆਂ ਆਪਣੇ ਸਟਰੀਟ ਲਾਈਟਾਂ ਸੀ ਪਹਿਲਾਂ ਇੱਥੇ ਸਾਰੇ ਬਰੈਂਪਟਨ 'ਚ ਪੀਲੀਆਂ ਹੁੰਦੀਆਂ ਸੀ, ਉਹ ਵੀ ਹੌਲੀ ਹੌਲੀ ਉਹਨਾਂ ਨੇ ਚਿੱਟੀਆਂ ਕਰ ਦਿੱਤੀਆਂ ਹੁਣ।
ਹੂੰ ਚਿੱਟੀਆਂ ਕਰ
ਉਹ ਚਿੱਟਾ ਰੰਗ ਜਿਹੜਾ ਹੈਗਾ ਉਹ ਤੁਹਾਡੇ ਮਨ ਵਾਸਤੇ, ਰੂਹ ਵਾਸਤੇ, ਦਿਲ ਵਾਸਤੇ ਤੇ ਤੁਹਾਡੀਆਂ ਅੱਖਾਂ ਵਾਸਤੇ ਬਹੁਤ ਹੀ ਚੰਗਾ ਹੈਗਾ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਰਾਤ ਨੂੰ ਵੀ ਦੇਖੋਗੇ, ਰਾਤ ਵੀ ਤੁਹਾਨੂੰ ਸਾਰੀ ਐਨ ਚਿੱਟੀ ਚਿੱਟੀ ਲੱਗਦੀ ਹੈ ਬਿਨਾਂ ਜੋ ਚੰਦਰਮਾ ਤੋਂ ਵੀ, ਠੀਕ ਹੈ ਨਾ। ਸੋ ਇਸ ਕਰਕੇ ਦੇਖੋ ਕਈ ਚੀਜ਼ਾਂ ਫਾਇਦੇ ਵੀ ਹੁੰਦੇ ਤੇ ਇਹ ਨੁਕਸਾਨ ਨਹੀਂ ਹੈਗਾ ਨਾ, ਤੇ ਥੋੜਾ ਬਹੁਤਾ ਦੇਖੋ ਜੋ ਦੁੱਖ ਸੁੱਖ ਤਾਂ ਬਣੇ ਹੋਏ ਨੇ, ਦੇਖੋ ਦੋ ਵਰਡ ਇਕੱਠੇ ਬਣੇ ਹੋਏ ਆ। ਸੋ ਡਰਾਈਵਰ ਚੱਕ ਕੇ ਦੂਜੀ ਗੱਲ ਮੈਂ ਇਹ ਵੀ ਕਹਿ ਦਿੰਦਾ ਵੀ ਸਾਡੇ ਕੋਲ ਜਿਮ ਜਾਣ ਜੋਗਾ ਟਾਈਮ ਨਹੀਂ ਹੈਗਾ, ਸਾਡੇ ਕੋਲ ਕਿਤੇ ਹੋਰ ਐਕਸਰਸਾਈਜ਼ ਕਰਨਾ ਟਾਈਮ ਨਹੀਂ ਹੈਗਾ। ਚਲੋ ਫਿਰ ਇਹ ਪਰਮਾਤਮਾ ਦਾ ਇੱਕ ਬਹਾਨਾ ਮਿਲ ਜਾਂਦਾ, ਲੱਤਾਂ ਬਾਹਾਂ ਜਿੱਦਾਂ ਕਹਿੰਦੇ ਪੰਜਾਬ ਪੰਜਾਬੀ ਖੁੱਲ ਜਾਂਦੀ, ਮੇਰੇ ਵਰਗਾ ਬੁੜਾ ਆਦਮੀ ਮਾੜਾ ਮੋਟਾ ਜਿਹਾ ਬੇਲਚੇ ਲੈ ਕੇ ਤੁਰਦਾ ਜਾਂ ਥੋੜਾ ਬਹੁਤਾ ਉਹ ਸਨੋ ਨੂੰ ਚੱਕਦਾ, ਉਹ ਨਜ਼ਾਰਾ ਵੀ ਆਉਂਦਾ ਤੇ ਉਹ ਜਿੱਦਾਂ ਕਹਿੰਦੇ ਪੰਜਾਬੀ 'ਚ ਫਿਰ ਥੋੜੇ ਬਹੁਤੇ ਡੋਲੇ ਵੀ ਬਣਦੇ ਆ।
ਹੂੰ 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 ਨਹੀਂ, ਬਹੁਤ ਵਧੀਆ ਗੱਲ ਕੀਤੀ ਆ। ਹੁਣ ਤੁਸੀਂ ਇਹਦੇ ਫਾਇਦੇ ਤਾਂ ਦੱਸੇ ਔਰ ਥੋੜਾ ਮੈਂ ਕਹੂੰਗਾ ਖਾਸ ਕਰਕੇ ਜੇ ਇਸ ਵੈਦਰ ਦੇ ਵਿੱਚ ਜੇ ਆਪਾਂ ਥੋੜਾ ਧਿਆਨ ਰੱਖਣ ਦੀ ਗੱਲਬਾਤ ਕਰ ਲਈਏ, ਕਿਹੜੀ ਕਿਹੜੀ ਗੱਲ ਦਾ ਆਪਾਂ ਨੂੰ ਖਾਸ ਕਰਕੇ ਧਿਆਨ ਰੱਖਣਾ ਪੈਣਾ, ਜਿਹਦਾ ਰੋਡ ਆ ਜਦੋਂ ਪਹਿਲਾਂ ਜਾਣਾ ਉਹਦਾ ਉਹਦਾ ਵੀ ਥੋੜਾ ਅਪਡੇਟ ਕਰਿਓ।
ਦੇਖੋ ਜਦੋਂ ਸਨੋ ਪੈ ਰਹੀ ਹੁੰਦੀ ਆ, ਜਿਹਨੂੰ ਬਰਫ਼ ਪਾਈ ਹੁੰਦੀ ਆ, ਉਸ ਵੇਲੇ ਤੇ ਇੰਨੀ ਠੰਡ ਨਹੀਂ ਹੁੰਦੀ, ਉਸ ਵੇਲੇ ਮੌਸਮ ਬਿਲਕੁਲ ਠੀਕ ਹੁੰਦਾ, ਕੋਈ ਉਸ ਵੇਲੇ ਹਵਾ ਘੱਟ ਚੱਲ ਰਹੀ ਹੁੰਦੀ, ਹਵਾ ਚੱਲੂਗੀ ਤੇ ਸਨੋ ਪੈਣ ਨਹੀਂ ਦੇਣੀ, ਉਹਨੇ ਉਡਾ ਕੇ ਲੈ ਜਾਣੀ ਆ। ਇਹ ਫਿਰ ਜਦੋਂ ਥੋੜੀ ਪਈ ਰਹਿ ਜਾਂਦੀ ਆ, ਫਿਰ ਥੋੜੀ ਬਹੁਤੀ ਹਵਾ ਵਿੱਚ ਚੱਲਣ ਲੱਗ ਪੈਂਦੀ, ਫਿਰ ਜੰਮ ਜਾਂਦੀ ਆ। ਉਸ ਵੇਲੇ ਫਿਰ ਰਸਤੇ 'ਚ ਤੁਰਨਾ ਥੋੜਾ ਔਖਾ ਹੋ ਜਾਂਦਾ, ਉਸ ਵੇਲੇ ਥੋੜਾ ਪੈਰ ਦੱਬ ਕੇ, ਜਿੱਦਾਂ ਕਹਿੰਦੇ ਪੰਜੇ ਦੇ ਜ਼ੋਰ ਨਾਲ, ਜਾਂ ਆਮ ਤੌਰ ਤੇ ਆਪਾਂ ਅੱਡੀ ਦੇ ਜ਼ੋਰ ਨਾਲ ਚੱਲਦੇ ਹਾਂ, ਉਦੋਂ ਫਿਰ ਪੰਜੇ ਦੇ ਜ਼ੋਰ ਨਾਲ ਚੱਲੋਗੇ ਤੇ ਥੋੜਾ ਜਿਹਾ ਤੁਹਾਡਾ ਬਚਾਅ ਵੀ ਹੋ ਜਾਂਦਾ ਹੈਗਾ। ਇੱਦਾਂ ਹੀ ਜਦੋਂ ਸਨੋ ਚੱਕਣ ਲੱਗਿਆ ਐਵੇਂ ਧੱਕੇ ਨਾਲ ਇਹ ਨਹੀਂ ਕਹਿਣਾ ਹੁਣ ਮੈਂ ਅੱਧਾ ਘੰਟਾ ਲੱਗ ਗਿਆ ਇੱਕਦਮ ਹੁਣ ਚੱਕ ਕੇ ਫਿਰ ਜਾਣਾ, ਨਹੀਂ, ਪਹਿਲਾਂ ਥੋੜੀ ਚੱਕ ਲਓ, ਮੁੜ ਕੇ ਆ ਕੇ ਸਾਹ ਪੀ ਲਓ, ਆ ਕੇ ਚਾਹ ਪੀ ਲਓ, ਆ ਕੇ ਦੋ ਮਿੰਟ ਠਹਿਰ ਜਾਓ ਅੰਦਰ, ਤੇ ਉਸ ਵੇਲੇ ਹੌਲੀ ਹੌਲੀ ਸਲੋ ਕਰਕੇ ਚੱਕੋ, ਇੱਕਦਮ ਨਾ ਚੱਕੋ ਇਹਨੂੰ। ਬਾਕੀ ਜਿਹੜਾ ਆਪਾਂ ਆਪਾਂ ਸਾਲਟ ਪਾਉਂਦੇ, ਜੋ ਵੀ ਪਾਉਂਦੇ ਆਪਣੇ, ਇਹ ਕਿੰਨਾ ਕੁ ਬਚਾ ਲਾਂਗੇ ਆਪਾਂ, ਦਸ ਕਿਲੋ ਬਚਾ ਲਾਂਗੇ, ਪੰਦਰਾਂ ਕਿਲੋ ਬਚਾ ਲਾਂਗੇ ਸੀਜ਼ਨ 'ਚ, ਇਹ ਵੱਧ ਨਹੀਂ, ਉਹ ਵੱਧ ਤੋਂ ਵੱਧ ਸਾਲਟ ਪਾ ਦਿਓ ਤਾਂ ਕਿ ਤੁਹਾਨੂੰ ਉਹ ਜਿਹੜੀ ਚੱਕਣ ਲੱਗਿਆ ਉਹ ਹਲਕੀ ਹੋ ਜਾਏਗੀ। ਇਹ ਤਾਂ ਹੋ ਗਈ ਸਨੋ ਦੀ ਗੱਲ। ਬਾਕੀ ਆਪਾਂ ਨੂੰ ਲੱਗਦਾ ਏਦਾਂ ਹੁੰਦਾ ਘਰ ਦੇ ਆਪਣੇ ਹੈਗੇ ਸਾਰੇ ਅੰਦਰੋਂ ਗਰਮ, ਅੱਗੇ ਕਈਆਂ ਦੇ ਤਾਂ ਜਿਹੜੇ ਅਮੀਰ ਆਦਮੀ ਦੇ ਗੈਰੇਜ ਵੀ ਗਰਮ ਹੈਗੇ ਆ, ਤੇ ਉਹ ਫਿਰ ਗੱਡੀ ਜਿਹੜੀ ਹੁੰਦੀ ਆ ਉਹ ਉਹ ਵੀ ਅੰਦਰੋਂ ਗਰਮ ਕਰ ਲੈਂਦੇ ਆ, ਠੀਕ ਹੈ ਨਾ।
ਹੂੰ ਬਿਲਕੁਲ, ਹੂੰ
ਤੇ ਇਸ ਕਰਕੇ ਉਹ ਲੱਗਦਾ ਵੀ ਨਹੀਂ ਨਹੀਂ ਏਡੀ ਕੋਈ ਠੰਡ ਨਹੀਂ ਹੈਗੀ, ਵੀ ਜਦੋਂ ਆਪਾਂ ਪਾਰਕਿੰਗ ਤੇ ਕਿਤੇ ਮਾਲ 'ਚ ਬਾਹਰ ਨਿਕਲਦੇ ਆ ਫਿਰ ਇੱਕਦਮ ਮੱਥੇ ਤੇ ਵਜੋਂ ਪੈਂਦੀ ਹੈ ਨਾ, ਉਹ ਸਾਨੂੰ ਬਿਮਾਰ ਕਰਦੀ ਆ। ਇੱਦਾਂ ਹੀ ਬਾਹਰੋਂ ਆਪਾਂ ਦੇਖਦੇ ਆ ਤੇ ਇੱਕ ਮਾੜੀ ਜਿਹਾ ਪਰ ਝਾਤੀ ਮਾਰੀ ਦਰਵਾਜ਼ੇ ਤੋਂ, ਉਹਨੇ ਨਹੀਂ ਠੰਡ ਨਹੀਂ ਠੰਡ ਨਹੀਂ, ਆ ਜਾਓ ਚਾਓ ਚਲੀਏ ਆਓ ਚਲੀਏ, ਅੱਧੇ ਕੁ ਸਵੈਟਰ ਨੇ ਤੋਂ ਪਹਿਨੇ ਨਹੀਂ, ਪੂਰੀਆਂ ਬਾਹਾਂ ਦੀਆਂ ਤੇ ਕਮੀਜ਼ਾਂ ਪਾਓ।
ਹੂੰ
ਮੈਂ ਤੇ ਕਹਿੰਦਾ ਜਿਹੜੇ ਥੱਲੇ ਪੈਂਟ ਹੈਗੇ ਥੱਲੇ ਇੱਕ ਛੋਟਾ ਪਜਾਮਾ ਵੀ ਜ਼ਰੂਰ ਪਾਓ, ਗਰਮ ਬਨੈਣਾ ਪਾਓ, ਠੀਕ ਹੈ ਨਾ।
ਬਿਲਕੁਲ ਬਿਲਕੁਲ, ਹਾਂ ਹੂੰ ਹੂੰ
ਤੇ ਫਿਰ ਕੱਪੜੇ ਦਾ ਜਿੰਨਾ ਧਿਆਨ ਰੱਖਾਂਗੇ ਚੰਗਾ। ਇਹ ਨਹੀਂ ਆਪਾਂ ਆਪਾਂ ਲੋਕਾਂ ਵਾਸਤੇ ਥੋੜਾ ਜਿਹਾ ਵੀ ਆਹ ਫਲਾਣੀ ਜਿਹੜੀ ਜੈਕਟ ਆ ਮੇਰੀ ਜ਼ਿਆਦਾ ਮੋਟੀ, ਮੇਰੀ ਸ਼ਕਲ ਨਹੀਂ ਦਿਖਦੀ ਇਹ 'ਚ, ਮੇਰੀ ਜੇ ਦਸਤਾਰ ਉਹ ਪੂਰੀ ਤਰ੍ਹਾਂ ਨਹੀਂ ਆਉਂਦੀ, ਢੱਕ ਹੁੰਦੀ, ਨਹੀਂ, ਤੁਸੀਂ ਆਪਣੀ ਠੰਡ ਦੇਖਣੀ, ਕਿਉਂਕਿ ਠੰਡ ਆਉਂਦੀ ਠੰਡ ਜਾਂਦੀ ਤੇ ਦੂਜੀ ਗੱਲ ਸੁਣੋ ਇਸ ਦੇਸ਼ ਵਿੱਚ ਇਹ ਤਿੰਨ ਚੀਜ਼ਾਂ ਤੋਂ ਬਚਾਅ ਆਪਣਾ ਰੱਖਣਾ ਪਊਗਾ ਤੁਹਾਨੂੰ।
ਨਹੀਂ ਨਹੀਂ ਜਾਂਦੀ ਹਾਂ ਬਿਲਕੁਲ।
ਤੇ ਜਿੰਨਾ ਤੇ ਆਪਾਂ ਬਚਾਅ ਘਰੋਂ ਕਰਕੇ ਤੁਰਾਂਗੇ, ਕੋਈ ਗੱਲ ਨਹੀਂ, ਇੱਕ ਵਾਰੀ ਜੈਕਟ ਮੋਟੀ ਪਾ ਕੇ, ਪਜਾਮਾ ਕੁੜਤਾ ਪਾ ਕੇ, ਥੱਲੇ ਉੱਤੇ ਪੈਂਟ ਪਾ ਕੇ, ਜਰਾਬਾਂ ਪਾ ਕੇ, ਬੂਟ ਵਰਗੇ ਵਧੀਆ ਉੱਚੇ ਪਾ ਕੇ ਫਿਰ ਗੱਡੀ 'ਚ ਬਹਿ ਕੇ ਚਲੇ ਜਾਓ।
ਹੂੰ। ਹੂੰ
ਜੇ ਥੋੜਾ ਜਿਹਾ ਪਸੀਨਾ ਆ ਵੀ ਜਾਏ ਤਾਂ ਮੁੜ ਗੱਡੀ ਚਲਾਉਂਦੇ ਜ਼ਿਪ ਖੋਲ ਲਓ ਅੱਗੋਂ, ਠੀਕ ਹੈ ਨਾ?
ਬਿਲਕੁਲ।
ਉਹ ਥੋੜੀ ਜਿਹੜੀ ਆਂਦੀ ਹੈ ਉਹ ਤੇ ਜੈਕਟ, ਉਹ ਹਲਕੀ ਹੋ ਜੂ, ਪਰ ਜਦੋਂ ਉਤਰਨਾ ਫਿਰ ਜ਼ਿਪ ਪੂਰੀ ਤਰ੍ਹਾਂ ਬੰਦ ਕਰਕੇ।
ਹੂੰ
ਇੱਕ ਚੀਜ਼ ਯਾਦ ਰੱਖੋ, ਜਿਹੜੇ ਤਾਂ ਦਸਤਾਰ ਪਾਉਂਦੇ ਆ ਉਹ ਤਾਂ ਬਚਾਅ ਹੈਗਾ, ਜਿਹੜਾ ਕੋਈ ਕੋਈ ਮਾੜਾ ਮੋਟਾ ਦਸਤਾਰ ਤੋਂ ਬਿਨਾਂ ਹੁੰਦੇ ਆ, ਚਾਹੇ ਆਪਣੇ ਸਿੱਖ ਭਾਈ ਹੈ ਜਾਂ ਕੋਈ ਵੀ ਭਾਈ ਹੈਗੇ ਆ, ਉਹ ਕੰਨਾਂ ਦਾ ਜ਼ਰੂਰ ਖਿਆਲ ਰੱਖੋ, ਕਿਉਂਕਿ ਠੰਡ ਜ਼ਿਆਦਾ ਜਿਹੜੀ ਹੈ ਉਹ ਨੱਕ ਤੇ, ਗਰਦਨ ਤੇ ਤੇ ਕੰਨਾਂ ਤੇ ਜ਼ਿਆਦਾ ਲੱਗਦੀ ਆ।
ਹੂੰ ਹੂੰ ਹਾਂ,
ਤੇ ਗਰਦਨ ਤਾਂ ਸਾਡੀ ਜਿਹੜੀ ਹੁੰਦੀ ਆ ਉਹ ਜੈਕਟ ਢੱਕ ਲੈਂਦੀ ਆ, ਨੱਕ ਦੇ ਉੱਤੇ ਵੀ ਕੋਈ ਉੱਤੇ ਕਈ ਵਾਰੀ ਨੱਕ ਦੇ ਉੱਤੇ ਆਪਾਂ ਕੋਈ ਮਫਲਰ ਵਗੈਰਾ ਬੰਨ੍ਹ ਲੈਂਦੇ ਆ, ਤੇ ਉਹ ਕੰਨਾਂ ਬਾਰੇ ਕਈ ਵਾਰੀ ਆਪਾਂ ਨਹੀਂ ਹੁੰਦੇ ਉਹਦੇ, ਕਈ ਵਾਰੀ ਉਹ ਆਪਾਂ ਨੂੰ ਮਿਲਦੇ ਜਦੋਂ ਆਪਾਂ ਉਹ ਗਾਣੇ ਸੁਣਨ ਲੱਗੇ ਵੱਡੇ ਵੱਡੇ ਲਾਉਂਦੇ ਨਾ ਸਪੀਕਰ ਦੇ, ਉਹ ਇਦਾਂ ਦੇ ਮਿਲਦੇ ਆ ਇੱਥੇ, ਉਹ ਆਪਾਂ ਲੈ ਲਓ, ਬੜੇ ਸਸਤੇ ਹੁੰਦੇ ਆ, ਉਹ ਲਾ ਲਓ ਕੰਨ ਦੇ ਉੱਤੇ।
ਬਿਲਕੁਲ ਸਹੀ ਗੱਲ। ਹੂੰ ਹਾਂਜੀ ਹਾਂਜੀ
ਕੋਈ ਕੰਨਾਂ ਨੂੰ, ਨੱਕ ਨੂੰ ਤੇ ਗਰਦਨ ਨੂੰ, ਇਹ ਤਿੰਨਾਂ ਚੀਜ਼ਾਂ ਨੂੰ ਢੱਕਣ ਦੀ ਬਹੁਤ ਲੋੜ ਆ, ਤੇ ਫਿਰ ਆਪਾਂ ਨੂੰ ਠੰਡ ਕੁਝ ਨਹੀਂ ਕਹਿੰਦੀ।
ਹੂੰ
ਸੈਕੰਡਲੀ ਗੱਲ ਇਹ ਆ ਕਿ ਜੇ ਥੋੜੀ ਜਿਹੀ ਵੀ ਤੁਹਾਨੂੰ ਲੱਗੇ ਵੀ ਮੈਨੂੰ ਸਰਦੀ ਲੱਗਦੀ ਆ, ਇਮੀਡੀਏਟਲੀ ਕੋਈ ਹਲਕੀ ਜਿਹੀ ਦਵਾਈ, ਇਹ ਨਹੀਂ ਕਿ ਐਂਟੀਬਾਇਓਟਿਕ ਲੈਣ ਤੁਰ ਪੈਣਾ, ਡਾਕਟਰ ਤੁਰ ਪੈਣਾ ਜਾਂ ਨਹੀਂ, ਕੋਈ ਹਲਕੀ ਜਿਹੀ ਦਵਾਈ ਜਿਹੜਾ ਆਪਣੇ ਉੱਥੇ ਡਿਸਪਲਿਨ ਇੰਡੀਆ 'ਚ ਹੁੰਦੀ ਹੈ, ਇੱਥੇ ਵੀ ਕੋਈ ਮੈਂ ਹੁਣ ਕਿਸੇ ਦਵਾਈ ਦੀ ਕਾਹਨੂੰ ਮਸ਼ਹੂਰੀ ਕਰਨੀ ਆ, ਤੇ ਬੜੀਆਂ ਲਾਈਟ ਜਿਹੀਆਂ ਦਵਾਈਆਂ ਵੀ ਇੱਥੇ ਹੈਗੀਆਂ, ਉਹ ਆਪਣੇ ਅੱਧੀ ਕੋਈ ਗੋਲੀ ਖਾ ਲਈ ਤੇ ਉਹਦੇ ਨਾਲ ਚਾਹ ਦਾ ਕੱਪ ਕੋਸਾ ਜਿਹਾ ਪੀ ਲਿਆ।
ਹੂੰ ਹੂੰ ਹੂੰ
ਪਰ ਇਹਦੇ ਨਾਲ ਮੈਂ ਇੱਕ ਗੱਲ ਫੇਰ ਤੁਸੀਂ ਕਹਿਣਾ, ਹੁਣ ਤੁਹਾਨੂੰ ਹਾਸਾ ਆਏਗਾ, ਮੈਨੂੰ ਵੀ ਆ ਰਿਹਾ, ਵੀ ਇਹ ਨਹੀਂ ਸੋਚਣਾ ਵੀ ਹੁਣ ਬਰਫ਼ ਪੈਣ ਲੱਗ ਪਈ ਆ, ਹੁਣ ਠੰਡ ਪੈਣ ਲੱਗ ਪਈ ਤੇ ਹੁਣ ਥੋੜਾ ਜਿਹਾ ਗਲਾਸ ਵਿੱਚ ਕੁਛ ਪਾ ਲਈਏ।
ਬਿਲਕੁਲ।
ਗਲਾਸ ਵਿੱਚ ਪਾਉਣਾ ਤੇ ਨਿੱਘਾ ਪਾਣੀ ਪਾ ਲਓ, ਉਹਦੇ ਗਰਾਰੇ ਕਰ ਲਓ ਤੇ ਚਾਹੇ ਉਹ ਚ ਲੂਣ ਪਾ ਕੇ ਉਹਨੂੰ ਦੋ ਘੁੱਟਾਂ ਉਹਦੀ ਪੀ ਲਓ।
ਹੂੰ ਹੂੰ ਹੂੰ
ਤੇ ਕਈ ਲੋਕ ਤਾਂ ਡਾਕਟਰ ਵੀ ਕਹਿੰਦੇ ਵੀ ਗਲਿਸਰੀਨ ਜਿਹੜੀ ਆ ਉਹ ਦੋ ਤੁਪਕੇ ਉਹਦੇ ਸੰਘ 'ਚ ਪਾ ਲਓ, ਉਹ ਵੀ ਠੀਕ ਰਹਿੰਦੇ ਹੈਗੇ। ਪਰ ਜਿਹੜੀ ਉਹ ਦੂਜਾ ਗਲਾਸ ਆ ਨਾ, ਜਿਹਨੂੰ ਆਪਾਂ ਗਲਾਸ ਉਬਲੀ ਗਲਾਸੀ ਵੀ ਕਹਿੰਦੇ ਆ, ਉਹਨੂੰ ਅਵੋਇਡ ਕਰੋ, ਉਹਨੂੰ ਅਵੋਇਡ ਕਰੋ, ਉਹਦੇ ਨਾਲ ਤੁਹਾਡੀ ਠੰਡ ਹਟਣੀ ਨਹੀਂ ਹੈਗੀ।
ਕਿਆ ਬਾਤ ਆ, ਪਿਆਲਾ ਵੀ ਕਹਿੰਦੇ ਆ। ਹੂੰ
ਇਹ ਮਨ ਦਾ ਧੋਖਾ ਹੈਗਾ ਇੱਕ। ਉਹ ਤੁਹਾਡੇ ਸਾਥੀ ਵੀ ਕਹਿਣਗੇ, ਤੁਹਾਡਾ ਮਨ ਵੀ ਕਹੂਗਾ, ਤੁਸੀਂ ਇਹ ਅਸਲ ਵਿੱਚ ਦੇਖਦੇ ਹੋਵੋਗੇ ਉਹ ਨਹੀਂ ਨਹੀਂ ਰਾਤ ਨੂੰ ਮਾੜਾ ਜਿਹਾ ਇੱਕ ਹਾੜਾ ਲਾ ਲਿਆ ਕਰੋ, ਕੁਛ ਨਹੀਂ ਹੁੰਦਾ।
ਹੂੰ
ਉਹ ਤਾਂ ਤੁਸੀਂ ਗਰਮੀਆਂ ਸਰਦੀਆਂ ਜੋ ਮਰਜ਼ੀ ਲੈ ਜਾਓ, ਤੁਹਾਡੀ ਮਰਜ਼ੀ ਆ, ਉਹ ਅਸੀਂ ਰੋਕ ਨਹੀਂ ਸਕਦੇ, ਪਰ ਅਸੀਂ ਹੁਣ ਉਹ ਉਹਦੇ 'ਚ ਅਗਾਹ ਕਰ ਸਕਦੇ ਮੈਨੂੰ ਇਹ ਘੱਟ ਕਰੋ।
ਹੂੰ ਬਿਲਕੁਲ ਡਾਕਟਰ।
ਪਰ ਇਹ ਬਰਫ਼ ਨੂੰ ਦੇਖ ਕੇ ਜੇ ਗਲਾਸੀ ਨੂੰ ਆਪਾਂ ਫੜਾਂਗੇ ਨਾ, ਉਹ ਥੋੜਾ ਜਿਹਾ ਤੁਹਾਡਾ ਨੁਕਸਾਨ ਜ਼ਰੂਰ ਕਰੂਗੀ।
ਹੂੰ
ਉਹ ਫਿਰ ਤੁਸੀਂ ਉਨੇ ਹੀ ਔਖੇ ਹੋਵੋਗੇ, ਕਿਉਂਕਿ ਗਲਾਸੀ ਵਿੱਚ ਜੇ ਤੁਸੀਂ ਥੋੜੀ ਮੋਟੀ ਕਰ ਲਈ, ਫਿਰ ਤੁਸੀਂ ਬਰਫ਼ ਵੀ ਇੱਕ ਹੱਥ ਨਾਲ ਚੱਕਣੀ ਸ਼ੁਰੂ ਕਰ ਦਿਓਗੇ, ਫਿਰ ਗੱਡੀ ਵੀ ਇੱਕ ਹੱਥ ਨਾਲ ਚਲਾਉਣ ਲੱਗ ਪਓਗੇ, ਤੇ ਪੈਰ ਵੀ ਜਿਹੜਾ ਤੁਹਾਡਾ ਇੱਕ ਸੌ ਚਾਲੀ ਇੱਕ ਸੌ ਪੰਜਾਹ ਤੇ ਜਾਣਾ ਸ਼ੁਰੂ ਹੋ ਜਾਊਗਾ, ਹਾਂ, ਸਟੀਅਰਿੰਗ ਵੀ ਕੰਬਣ ਲੱਗ ਪਊਗਾ।
ਬਿਲਕੁਲ ਡਾਕਟਰ ਸਾਹਿਬ।
ਇਹ ਸਾਰੀ ਗਲਤੀਆਂ ਫਿਰ ਤੁਸੀਂ ਉ- ਉਦੋਂ ਕਰੋਗੇ ਤੇ ਅੱਗੋਂ ਜਦੋਂ ਫਿਰ ਅਹ, ਬੈਟਰੀ ਮਾਰ ਕੇ ਇਹ, ਅਹ, ਇੱਥੇ ਦੇ ਪੁਲਿਸ ਵਾਲੇ ਰੋਕ ਲਿਆ, ਫਿਰ ਜਿਹੜੀ ਉਹਨੇ ਟਿਕਟ ਦੇਣੀ ਆ, ਉਹ ਫਿਰ ਤੁਸੀਂ ਕਹਿਣਾ ਯਾਰ ਇਹ ਇਹ ਬਰਫ਼ ਨਹੀਂ ਪੈਣੀ ਚਾਹੀਦੀ, ਬਰਫ਼ ਨਹੀਂ ਪੈਣੀ ਚਾਹੀਦੀ।
ਹੂੰ
ਇਹ ਨਹੀਂ ਕਹਿਣਾ ਕਿ ਗਲਾਸੀ ਨਹੀਂ ਲੈਣੀ ਚਾਹੀਦੀ, ਗਲਾਸੀ ਨਹੀਂ ਲੈਣੀ ਚਾਹੀਦੀ।
ਹੂੰ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਤੇ ਖਾਸ ਕਰਕੇ ਅਸੀਂ ਤਾਂ ਸਾਰਿਆਂ ਨੂੰ ਤੁਹਾਨੂੰ ਬੇਨਤੀ ਕਰਾਂਗੇ, ਜਿੰਨੇ ਤੁਸੀਂ ਅੱਜ ਸਾਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਥੋੜ੍ਹਾ ਜਿਹਾ ਟਾਈਮ ਰੱਖ ਕੇ ਜਾਓ, ਕਿਉਂ ਹੁਣ ਵੈਦਰ ਸਨੋ ਦਾ ਆ, ਵੈਦਰ ਠੰਡ ਦਾ ਆ, ਤੇ ਤੁਸੀਂ ਥੋੜਾ ਟਾਈਮ ਰੱਖੋ ਤੇ ਆਪਣੇ ਗੱਡੀਆਂ ਵਿੱਚ ਵੀ ਆਪਣੇ ਗਲਵਜ਼, ਖਾਸ ਕਰਕੇ ਛੋਟੀ ਜਿਹੀ ਛੱਬਲ ਤੇ ਕੁਛ ਨਾ ਕੁਛ ਜ਼ਰੂਰ ਵਿੱਚ ਰੱਖੋ ਆਪਣੀਆਂ ਗੱਡੀਆਂ ਦੇ ਵਿੱਚ, ਜਿੰਨਾ ਤੁਸੀਂ ਥੋੜ੍ਹਾ ਜਿਹਾ ਇੱਕ ਡਰਾਈ ਫਰੂਟ ਜ਼ਰੂਰ ਰੱਖੋ। ਰੱਬ ਨਾ ਕਰੇ ਕਿਤੇ ਤੁਸੀਂ ਸਟਕ ਹੋ ਜਾਂਦੇ ਆ, ਇਹਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਕਿਤੇ ਹਾਈਵੇ ਤੇ ਤੁਸੀਂ ਸਟੱਕ ਆ ਜਾਂ ਟੋ ਮੋਟਰਾਂ ਤੁਹਾਨੂੰ ਲੇਟ ਆ ਰਹੀਆਂ, ਕੋਈ ਗੱਲਬਾਤ ਹੋ, ਕੁਛ ਵੀ ਹੋ ਸਕਦਾ, ਪਰ ਤੁਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਟਾਈਮ ਰੱਖ ਕੇ ਤੁਰੋ ਤੇ ਥੋੜ੍ਹੀ ਜਿਹੀਆਂ ਆਪਣੇ ਆਪ ਨੂੰ ਵਧੀਆ ਮੋਟਾ ਕੱਪੜਾ ਪਾ ਕੇ ਰੱਖੋ। ਅਸੀਂ ਤਾਂ ਬੇਨਤੀ ਕਰਾਂਗੇ ਗਲਵਜ਼ ਰੱਖੋ, ਸ਼ੂ ਆਪਣੇ ਸਨੋ ਵਾਲੇ, ਜੋ ਜੋ ਵੀ ਤੁਹਾਡੇ ਕੋਲ ਜਿੰਨਾ ਵੀ ਹੈਵੀ ਸਮਾਨ, ਜਿੱਦਾਂ ਕਹਿੰਦੇ ਸਨੋ ਵਾਲੇ ਸਮਾਨ ਹੋਣਾ ਚਾਹੀਦਾ ਆ। ਤੇ ਮੈਂ ਤਾਂ ਜਿੱਦਾਂ ਡਾਕਟਰ ਸਾਹਿਬ ਕਹਿੰਦਾ ਵੀ ਹੁੰਦਾ ਵੀ ਸੰਦੂਕਾਂ ਦੇ ਵਿੱਚੋਂ ਵੱਡੇ ਵੱਡੇ ਕੰਬਲ ਵੀ ਕੱਢ ਕੇ ਰੱਖ ਲਓ ਹੁਣ, ਕਿਉਂ ਦਿਨ ਆ ਗਏ ਆ ਬਹੁਤ ਵਧੀਆ। ਤੇ ਇਹਨੂੰ ਤੁਸੀਂ ਵੀ ਆਨੰਦ ਕਰਨਾ ਤੇ ਅਸੀਂ ਵੀ, ਜਿੱਦਾਂ ਡਾਕਟਰ ਸਾਹਿਬ ਨੇ ਕਹੀ ਹੈ ਗੱਲ, ਇਸ ਵੈਦਰ ਦਾ ਇੰਜੋਏ ਕਰੋ। ਇਹਦੇ ਉੱਤੇ ਇਦਾਂ ਨਾ ਕਰੋ ਵੀ ਐ ਉਹ ਨੋ, ਪਰ ਇਹਨੂੰ ਇੰਜੋਏ ਜ਼ਰੂਰ ਕਰੋ, ਆਨੰਦ ਲਓ ਤੇ ਤੁਸੀਂ ਵੀ ਆਪ ਵੀ ਲਓ ਤੇ ਲੋਕਾਂ ਨੂੰ ਵੀ ਲੈਣ ਦਿਓ। ਡਾਕਟਰ ਸਾਹਿਬ, ਐਂਡ 'ਚ ਕੀ ਕਹਿਣਾ ਚਾਹੁੰਦੇ ਆ?
ਤੇ ਆਹ ਗੱਡੀਆਂ ਦੀ ਗੱਲ ਹੁੰਦੀ ਪਈ ਸੀ ਵੀ ਸਨੋ ਟਾਇਰ ਜਿਹੜੇ ਨਾ ਉਹ ਜ਼ਰੂਰ ਪਾਉਣੇ ਆ।
ਹਾਂ ਹਾਂ, ਬਹੁਤ ਵਧੀਆ ਡਾਕਟਰ ਸਾਹਿਬ, ਸੌਰੀ। ਹਾਂ,
ਲੱਖ ਲੋਕੀ ਕਹੀ ਜਾਣ ਵੀ ਨਹੀਂ ਕੋਈ ਲੋੜ ਨਹੀਂ, ਕੋਈ ਨਹੀਂ, ਬਿਲਕੁਲ ਨਹੀਂ। ਜੇ ਈਵਨ ਆਲ ਵੀਲ ਜਿਹੜੀ ਗੱਡੀਆਂ ਹੈਗੀਆਂ ਉਹਨਾਂ ਦੇ ਉੱਤੇ ਵੀ ਅਸੀਂ ਤੇ ਇਹ ਰਿਕਮੈਂਡ ਕਰਦੇ ਹਾਂ ਕਿ ਸਨੋ ਟਾਇਰ ਜਿਹੜੇ ਉਹ ਉਹ ਤੁਸੀਂ ਪਾਉਣੇ ਹੀ ਪਾਉਣੇ ਆ, ਕਿਉਂਕਿ ਇਹਦਾ ਗ੍ਰਿਪ ਬਹੁਤ ਤਕੜਾ ਹੁੰਦਾ।
ਹੂੰ, ਬਹੁਤ ਜ਼ਰੂਰੀ, ਬਹੁਤ ਵਧੀਆ। ਨਹੀਂ ਨਹੀਂ ਡਾਕਟਰ ਸਾਹਿਬ,
ਤੇ ਇਹ ਨਾ ਹੋਵੇ ਕਿਉਂਕਿ ਨਾਲੇ ਨਾਲੇ ਆਲ ਵੀਲ ਵੀ ਜੇ ਹੋਵੇ ਨਾ ਤਾਂ ਉਹ ਉਹਦਾ ਵੀ ਕਈ ਵਾਰੀ ਗ੍ਰਿਪ ਨਹੀਂ ਹੁੰਦਾ ਪੂਰਾ ਬਣਦਾ, ਗੱਡੀ ਘੁੰਮ ਜਾਂਦੀ ਆ।
ਬਿਲਕੁਲ, ਹਾਂ
ਸਨੋ ਟਾਇਰ ਵੀ ਜ਼ਰੂਰ ਪਾਉਣੇ ਆ ਇਹ ਚੱਕਰ ਇਹਨਾਂ ਦਿਨਾਂ ਵਿੱਚ ਤੁਸੀਂ। ਦੂਸਰਾ ਸੈਕੰਡ, ਆਪਾਂ ਜਦੋਂ ਡਰਾਈਵਿੰਗ ਸਿੱਖਦੇ ਹਾਂ ਜਾਂ ਗੱਲਾਂ ਕਰਦੇ, ਉਹ ਕਹਿੰਦੇ ਵੀਹ ਫੁੱਟ ਦਾ ਫਾਸਲਾ ਰੱਖੋ, ਦਸ ਫੁੱਟ ਦਾ ਫਾਸਲਾ ਰੱਖੋ।
ਆ
ਨਹੀਂ, ਇਹਨਾਂ ਦਿਨਾਂ 'ਚ ਉਹ ਫਾਸਲਾ ਡਬਲ ਕਰ ਦਿਓ।
ਡਬਲ ਕਰ ਦਿਓ, ਬਿਲਕੁਲ। ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਇੱਥੋਂ ਇਜਾਜ਼ਤ ਲਵਾਂਗਾ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਬੜੀ ਮਿਹਰਬਾਨੀ, ਧੰਨਵਾਦ।
ਸਤਿ ਸ਼੍ਰੀ ਅਕਾਲ, ਧੰਨਵਾਦ। ਤੇ ਮੈਂ ਤੁਹਾਤੋਂ ਸਾਰਿਆਂ ਤੋਂ ਇੱਥੇ ਇਜਾਜ਼ਤ ਲਵਾਂਗਾ ਵੀ ਮੈਂ ਆਸ ਕਰ ਰਿਹਾ ਵੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਣਾ ਤੇ ਆਪਾਂ ਹਲਕੀ ਫੁਲਕੀ ਜਿਹੀ ਗੱਲ ਕੀਤੀ ਆ ਵੀ ਇਸ ਵੈਦਰ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਣਾ ਆ। ਜਿੱਦਾਂ ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਗੱਲ ਕੀਤੀ ਆ, ਤੁਸੀਂ ਥੋੜ੍ਹਾ ਜਿਹਾ ਟਾਈਮ ਰੱਖ ਕੇ ਚਲੋ, ਆਪਣੇ ਗੱਡੀਆਂ ਨੂੰ ਸਨੋ ਦੇ ਟਾਇਰ ਵੀ ਜ਼ਰੂਰ ਪਾ ਕੇ ਰੱਖੋ ਔਰ ਥੋੜ੍ਹਾ ਜਿਹਾ ਕੱਪੜਾ ਮੋਟਾ ਪਾ ਕੇ ਰੱਖੋ। ਆਪਣਾ ਖਿਆਲ ਰੱਖੋ, ਆਪਣੇ ਆਉਣ ਵਾਲਿਆਂ ਦਾ ਖਿਆਲ ਰੱਖੋ, ਅੱਗੇ ਪਿੱਛੇ ਸਾਰਾ ਖਿਆਲ ਰੱਖੋ ਤੇ ਬਚ ਬਚਾ ਕੇ ਤੁਰੇ ਫਿਰੋ, ਕਿਉਂ ਵੈਦਰ ਬਹੁਤ ਵਧੀਆ, ਇਹਦਾ ਤੁਸੀਂ ਵੀ ਆਨੰਦ ਲਓ ਤੇ ਸਾਨੂੰ ਵੀ ਲੈਣ ਦਿਓ। ਤੇ ਇੱਥੇ ਮੈਂ ਤੁਹਾਤੋਂ ਸਾਰਿਆਂ ਤੋਂ ਇਜਾਜ਼ਤ ਲਊਂਗਾ, ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਜੁੜ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਨਾਲ। ਮੇਰੇ ਵੱਲੋਂ ਸਤਿ ਸ੍ਰੀ ਅਕਾਲ।